ਕੁੜੀ ਨੇ Lift ਮੰਗੀ, ਉਹ ਅ, ਗੱਡੀ ਅੱਗੇ ਹੱਥ ਮਾਰਿਆ ਤੇ ਉਹ ਕਹਿੰਦੀ ਪਲੀਜ਼ ਰੋਕੋ ਮੈਨੂੰ, ਅੱਗੇ ਤੱਕ ਛੱਡ ਦਿਓ। ਜਦੋਂ ਉਹ ਕੁੜੀ ਨੂੰ ਉਹ- ਉਹਨੇ ਕਿਹਾ ਵੀ ਮੈਂ ਚਲੋ Lift ਦੇ ਦਿੰਦਾ, ਹੁਣ ਮੈਨੂੰ ਨਹੀਂ ਪਤਾ, ਰੱਬ ਜਾਣੇ ਉਹਨੇ ਕਿਉਂ Lift ਦਿੱਤੀ। ਉਹਨੇ Lift ਦਿੱਤੀ, ਉਹਨੇ ਪੈਸੇ ਮੰਗੇ ਅ, ਤਕਰੀਬਨ, ਕਹਿੰਦੀ ਵੀ ਮੈਨੂੰ ਦੋ ਹਜ਼ਾਰ ਰੁਪਏ ਦੇ ਦਿਓ। ਉਹ ਕਹਿੰਦਾ ਵੀ ਮੈਂ ਤੈਨੂੰ ਦੋ ਹਜ਼ਾਰ ਕਿਸ ਗੱਲ ਦੇ ਦੇਵਾਂ? ਕਹਿੰਦਾ ਵੀ ਦੋ ਹਜ਼ਾਰ ਦੇ ਦਿਓ, ਤੁਸੀਂ ਮੇਰੇ ਤੋਂ ਕੁਝ ਵੀ ਕਰਾ ਲਓ। ਕਹਿੰਦੀ ਕੁੜੀ ਬੋਲੀ, ਮੇਰੇ ਤੋਂ ਕੁਝ ਵੀ ਕਰਾ ਲਓ।
ਇਹ ਗੱਲ ਇਹ ਗੱਲ ਕੁੜੀ ਨੇ ਮੁੰਡੇ ਨੂੰ ਕਹੀ ਹੈ।
ਉਹ ਕਹਿੰਦਾ ਮੈਂ ਕੀ ਕਰਾਣਾ ਤੇਰੇ ਤੋਂ? ਕਹਿੰਦੀ ਦੋ ਹਜ਼ਾਰ ਰੁਪਏ ਦੇ, ਨਹੀਂ ਤਾਂ ਮੈਂ ਆਪਣੇ ਕੱਪੜੇ ਪਾੜ ਰਹੀ ਹਾਂ। ਇਹ ਕੋਈ ਮਤਲਬ ਹੈ? ਮਤਲਬ ਇਹ ਸ਼ਰੇਆਮ ਆਪਣਾ ਗਲਤ ਹਰਕਤ ਕਰਕੇ ਪੈਸੇ ਠੱਗ ਰਹੇ ਨੇ।
ਮਤਲਬ ਕਿ ਰਾਤੀ ਇੱਥੇ ਕਿਸੇ ਨੂੰ Lift ਦੇਣਾ ਵੀ ਇੱਕ ਆਪਣੀ ਮੁਸੀਬਤ ਦਾ ਘਰ ਬਣੀ ਗੱਲ ਪਾਉਣ ਜੋਗਾ।
ਮੁੰਡਿਆਂ ਲਈ ਵੀ ਮੁੰਡਿਆਂ ਲਈ ਵੀ, ਆਪਾਂ ਕਹਿੰਦੇ ਕੁੜੀਆਂ ਲਈ ਅਨਸੇਫ ਹੈ, ਮੁੰਡਿਆਂ ਲਈ ਵੀ ਅਨਸੇਫ ਹੈ। ਉਹ ਮੁੰਡਾ ਡਰ ਗਿਆ, ਉਹਦੇ ਮਨ 'ਚ ਡਰ ਬੈਠ ਗਿਆ, ਉਹਨੇ ਅ, ਮ- ਕਿਸੇ ਨੂੰ ਫੋਨ ਨਹੀਂ ਕਰ ਪਾਇਆ। ਉਹ ਕਹਿੰਦਾ ਮੇਰੇ ਕੋਲ ਕੈਸ਼ ਨਹੀਂ ਹੈ। ਕਹਿੰਦਾ ਕਹਿੰਦਾ ਗੂਗਲ ਪੇ ਕਰ ਦੇਣਾ। ਕਹਿੰਦੀ ਗੂਗਲ ਪੇ ਨਹੀਂ, ਏਟੀਐਮ ਸਾਹਮਣੇ ਹੈ, ਮੈਂ ਉੱਥੇ ਤੱਕ ਗੱਡੀ 'ਚੋਂ ਨਹੀਂ ਉਤਰਾਂਗੀ, ਤੂੰ ਏਟੀਐਮ 'ਚੋਂ ਪੈਸੇ ਕਢਾ ਕੇ ਲਿਆ ਤਾਂ ਦਊਂਗੀ। ਹੁਣ ਏਟੀਐਮ 'ਚੋਂ ਪੈਸੇ ਕਢਾ ਕੇ ਉਹਨੇ ਸਪੈਸ਼ਲ ਉਹਨੂੰ ਦੋ ਹਜ਼ਾਰ ਰੁਪਏ ਦਿੱਤੇ। ਮੈਨੂੰ ਆ ਕੇ ਅਗਲੇ ਦਿਨ ਦੱਸਿਆ। ਮੈਂ ਕਿਹਾ ਤੂੰ ਪਾਗਲ ਹੈ, ਤੁਸੀਂ ਟਾਈਮ ਪੁਲਿਸ ਨੂੰ ਕਾਲ ਕਰਦਾ, ਚਾਹੇ ਬੈਠੀ ਹੈ ਉਹ ਗੱਡੀ 'ਚ, ਪੁਲਿਸ ਨੂੰ ਕਾਲ ਕਰਦਾ, ਪੁਲਿਸ ਨੂੰ ਕਹਿੰਦਾ ਵੀ ਇੱਦਾਂ ਇੱਦਾਂ ਬੈਠੀ ਹੈ, ਮੈਂ Lift ਦੇਣ ਲੱਗਿਆ ਸੀਗਾ। ਪੁਲਿਸ ਹੈਲਪ ਕਰਦੀ ਹੈ, ਪਰ ਆਪਾਂ ਨੂੰ ਵੀ ਥੋੜਾ ਧਿਆਨ ਰੱਖਣਾ ਚਾਹੀਦਾ ਇਹ ਚੀਜ਼ਾਂ ਦਾ।